ਅੱਗੇ ਵਧਾਂਗੇ ਤੇ ਗੱਲ ਕਰਾਂਗੇ ਹੁਸ਼ਿਆਰਪੁਰ ਦੇ ਪਿੰਡ ਬੋਹਣ ਦੀ, ਜਿੱਥੇ ਕਿ ਫਾਇਰਿੰਗ ਹੋਈ ਹੈ। ਭਤੀਜੇ ਨੇ ਚਾਚੇ ਤੇ ਜਾਨਲੇਵਾ ਹਮਲਾ ਕੀਤਾ। ਖੇਤਾਂ 'ਚੋਂ ਵਾਪਸ ਆ ਰਹੇ ਸੁਖਵੰਤ ਸਿੰਘ ਤੇ ਫਾਇਰਿੰਗ ਕੀਤੀ ਗਈ। ਦੱਸ ਕਿ ਕਾਰ 'ਚ ਸਵਾਰ ਹੋ ਕੇ ਆ ਰਿਹਾ ਸੀ ਸੁਖਵੰਤ ਸਿੰਘ, ਜਦੋਂ ਕਿ ਉਸ ਤੇ ਹਮਲਾ ਕੀਤਾ ਗਿਆ। ਭਤੀਜੇ ਨੇ ਦਰਅਸਲ ਚਾਚੇ ਤੇ ਪੰਜ ਰਾਊਂਡ ਫਾਇਰਿੰਗ ਕੀਤੀ ਤੇ ਸੁਖਵੰਤ ਸਿੰਘ ਨੇ ਕਾਰ ਤੋਂ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ। ਸੁਖਵੰਤ ਸਿੰਘ ਨੇ ਆਪਣੇ ਭਤੀਜੇ ਤੇ ਪਹਿਲਾਂ ਵੀ ਧਮਕਾਉਣ ਦੇ ਇਲਜ਼ਾਮ ਲਗਾਏ ਨੇ ਤੇ ਹੁਸ਼ਿਆਰਪੁਰ ਦੇ ਪਿੰਡ ਬੋਹਣ 'ਚ ਫਾਇਰਿੰਗ ਹੋਈ ਹੈ। ਭਤੀਜੇ ਨੇ ਹੀ ਚਾਚੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਤੇ ਕਿਸ ਤਰੀਕੇ ਨਾਲ ਜੋ ਹਮਲਾਵਰ ਨੇ ਗੋਲੀਆਂ ਚਲਾਉਂਦੇ ਹੋਏ ਇੱਕ ਤੋਂ ਬਾਅਦ ਇੱਕ ਕੈਪਚਰ ਹੋਏ ਨੇ। ਖੇਤਾਂ ਤੋਂ ਦਰਅਸਲ ਸੁਖਵੰਤ ਸਿੰਘ ਵਾਪਸ ਆ ਰਿਹਾ ਸੀ, ਜਦੋਂ ਕਿ ਘਾਤ ਲਗਾ ਕੇ ਬੈਠੇ ਭਤੀਜੇ ਨੇ ਆਪਣੇ ਸਾਥੀ ਨਾਲ ਮਿਲ ਕੇ ਇਸ ਪੂਰੀ ਫਾਇਰਿੰਗ ਦੀ ਘਟਨਾ ਨੂੰ ਅੰਜਾਮ ਦਿੱਤਾ। ਕਾਰ 'ਚ ਸਵਾਰ ਹੋ ਕੇ ਆ ਰਿਹਾ ਸੀ ਸੁਖਵੰਤ ਸਿੰਘ ਤੇ ਕਾਰ ਤੋਂ ਬਾਹਰ ਨਿਕਲ ਕੇ ਇੱਕਦਮ ਆਪਣੀ ਜਾਨ ਸੁਖਵੰਤ ਸਿੰਘ ਨੇ ਬਚਾਈ ਹੈ। ਸੁਖਵੰਤ ਸਿੰਘ ਨੇ ਕਾਰ ਤੋਂ ਬਾਹਰ ਨਿਕਲ ਕੇ ਕਿਹਾ ਕਿ ਇਸ ਤੋਂ ਪਹਿਲਾਂ ਵੀ ਕਈ ਵਾਰ ਉਸਦੇ ਭਤੀਜੇ ਨੇ ਉਸ ਨੂੰ ਧਮਕਾਇਆ ਹੈ ਤੇ ਗੋਲੀਆਂ ਦੇ ਖੋਲ ਵੀ ਬਰਾਮਦ ਕੀਤੇ ਗਏ ਨੇ। ਗਲੀ ਦੀਆਂ ਤਸਵੀਰਾਂ, ਰਿਹਾਇਸ਼ੀ ਇਲਾਕਾ ਹੈ, ਚਿੱਟਾ ਦਿਨ ਹੈ ਤੇ ਭਤੀਜੇ ਨੇ ਆਪਣੇ ਸਕੇ ਚਾਚੇ ਤੇ ਹੀ ਜਾਨਲੇਵਾ ਹਮਲਾ ਕੀਤਾ। ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੀ ਆ ਪੂਰੀ ਖਬਰ ਸਾਹਮਣੇ ਆਈ ਹੈ। ਹਾਲਾਂਕਿ ਉਰਲੇ ਪਾਸੇ ਇੱਕ ਲੇਡੀ ਹੈ, ਮਹਿਲਾ ਹੈ, ਉਹ ਵੀ ਡਰ ਦੇ ਮਾਰੇ ਭੱਜਦੀ ਹੋਈ ਉਰਲੇ ਪਾਸੇ ਨਜ਼ਰ ਆ ਰਹੀ ਹੈ। ਮੇਰੇ ਨਾਲ ਮੇਰੇ ਸਹਿਯੋਗੀ ਅਮਰੀਕ ਫੋਨ ਲਾਈਨ ਤੇ ਜੁੜੇ ਹੋਏ ਨੇ। ਅਮਰੀਕ, ਪੂਰਾ ਮਾਮਲਾ ਜਾਨਣਾ ਚਾਹਾਂਗੇ, ਨਾਲੇ ਕਿ ਭਤੀਜੇ ਤੇ ਕੀ ਕੁਝ ਐਕਸ਼ਨ ਹੁਣ ਤੱਕ ਪੁਲਿਸ ਦੇ ਵੱਲੋਂ?
ਜੀ ਸਰਬਜੋਤ, ਜੇ ਗੱਲ ਕੀਤੀ ਜਾਵੇ ਤਾਂ ਜੱਜ ਜਿਵੇਂ ਹੀ ਸਵੇਰ ਚੜ੍ਹਦੀ ਹੈ ਤਾਂ ਪੂਰੇ ਪਿੰਡ ਦੇ ਵਿੱਚ ਖੌਫ ਦਾ ਮਾਹੌਲ ਬਣ ਜਾਂਦਾ ਹੈ ਤੇ ਇੱਕ ਭਤੀਜੇ ਵੱਲੋਂ ਆਪਣੇ ਚਾਚੇ ਦੇ ਉੱਤੇ ਫਾਇਰਿੰਗ ਕੀਤੀ ਜਾਂਦੀ ਹੈ। ਕਾਰਨ ਫਿਲਹਾਲ ਇਹੀ ਦੱਸਿਆ ਜਾ ਰਿਹਾ ਹੈ ਕਿ ਜੋ ਚਾਚਾ ਹੈ ਉਹ ਪੰਚਾਇਤ ਦੇ ਵਿੱਚ ਪੰਚਾਇਤੀ ਮੈਂਬਰ ਵੀ ਹੈ, ਉਸ ਦੀ ਜੋ ਚੜ੍ਹਤ ਹੈ ਉਹ ਉਸ ਤੋਂ ਭਤੀਜਾ ਸੜਦਾ ਸੀ, ਇਸ ਲਈ ਉਸਨੇ ਜਿਵੇਂ ਹੀ ਚਾਚਾ ਖੇਤਾਂ ਤੋਂ ਆਉਂਦਾ ਹੈ ਤਾਂ ਉਸਦੇ ਉੱਤੇ ਤਾਬੜਤੋੜ ਪੰਜ ਫਾਇਰ ਕਰਦੇ ਨੇ, ਪਰ ਗਨੀਮਤ ਇਹ ਰਹੀ ਕਿ ਫਾਇਰ ਕਿਸੇ ਤੇ ਨਹੀਂ ਲੱਗਾ, ਇੱਕ ਫਾਇਰ ਗੱਡੀ ਜ਼ਰੂਰ ਲੱਗਾ ਤੇ ਜਿਵੇਂ ਹੀ ਪਤਾ ਪੁਲਿਸ ਨੂੰ ਲੱਗਾ ਤਾਂ ਪੁਲਿਸ ਦੀ ਆਲਾ ਅਧਿਕਾਰੀ ਮੌਕੇ ਤੇ ਪਹੁੰਚੇ ਅਤੇ ਭਤੀਜੇ ਦੇ ਉੱਤੇ ਐਫ ਆਈ ਆਰ ਕੱਟੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਕਿ ਜਲਦੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਅਮਰੀਕ ਸਾਨੂੰ ਪੂਰੀ ਜਾਣਕਾਰੀ ਦੇਣ ਲਈ। ਸੀਸੀਟੀਵੀ ਫੁਟੇਜ ਸਾਹਮਣੇ ਕਿਸ ਤਰੀਕੇ ਨਾਲ ਇਸ ਸ਼ਖਸ ਦੇ ਹੱਥ 'ਚ ਪਿਸਤੌਲ ਫੜੀ ਹੋਈ ਹੈ ਤੇ ਫਾਇਰ ਇਸ ਦੇ ਵੱਲੋਂ ਕੱਢੇ ਗਏ। ਚਿੱਟੇ ਦਿਨ ਇਸ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ। ਭਤੀਜੇ ਨੇ ਚਾਚੇ ਤੇ ਜਾਨਲੇਵਾ ਹਮਲਾ ਕਰ ਦਿੱਤਾ। ਖੇਤਾਂ 'ਚੋਂ ਵਾਪਸ ਆ ਰਿਹਾ ਸੀ ਸੁਖਵੰਤ ਸਿੰਘ, ਜੋ ਕਿ ਘਾਤ ਲਗਾ ਕੇ ਬੈਠੇ ਭਤੀਜੇ ਨੇ ਫਾਇਰ ਕਰ ਦਿੱਤਾ ਤੇ ਕਾਰ ਤੋਂ ਬਾਹਰ ਨਿਕਲ ਕੇ ਆਪਣੀ ਜਾਨ ਬਚਾਈ ਹੈ।
ਮਾਮਲਾ ਤਾਂ ਕੋਈ ਨਹੀਂ, ਇਹਦੇ ਅ, ਡੈਡੀ ਨੂੰ ਕੋਈ ਪਤਾ ਨਹੀਂ ਕੋਈ ਸੱਟ ਸੁੱਟ ਮਾਰ ਗਿਆ ਸੀਗਾ। ਉਹ ਚੱਕਰ ਦੇ ਵਿੱਚ ਮੈਂ ਕੰਪਿਊਟਰ ਕਰਾ ਵਾਲੇ ਨੂੰ ਆਪਣੇ ਘਰ ਮੋਹਰੇ ਗੱਡੀ 'ਚ ਖੜਾ ਸੀਗਾ। ਇਹ ਦੋ ਸਵੇਰ ਦਾ ਦੋ ਤਿੰਨ ਵਾਰੀ ਗੇੜੀਆਂ ਲਾ ਕੇ ਗਿਆ ਮੇਰੇ ਘਰ ਮੋਹਰ 'ਚ ਹੀ, ਤੇ ਮੈਨੂੰ ਨਹੀਂ ਪਤਾ ਕਾਹਤੇ ਗੇੜੀਆਂ ਲਾ ਰਿਹਾ ਇਹ ਬੰਦਾ। ਤੇ ਮੈਨੂੰ ਐ ਇਸ਼ਾਰਾ ਕੀਤਾ, ਮੈਂ ਗੱਡੀ 'ਚੋਂ ਥੱਲੇ ਉਤਰਿਆ ਤੇ ਉਤਰਦੇ ਨੇ ਇਹਨੇ ਪਿਸਟਲ ਅ, ਕਾ ਕੀਤਾ ਤੇ ਫਾਇਰਿੰਗ ਸ਼ੁਰੂ ਕਰਤੀ।
ਅ, ਕੌਣ ਨੇ ਵਿਅਕਤੀ ਇਹ ਤੁਹਾਨੂੰ ਪਛਾਣ?
ਇਹ ਗੁਰਪ੍ਰੀਤ ਸਿੰਘ ਬਾਵਾ ਬਾਵਾ ਸਿੰਘ ਦਾ ਲੜਕਾ ਜੀ, ਗੁਰਪ੍ਰੀਤ ਸਿੰਘ।
ਕੀ ਅ, ਕੋਈ ਰਿਲੇਟਿਵ ਹੈ ਤੁਹਾਡਾ, ਰਿਸ਼ਤੇਦਾਰ?
ਮ, ਭਤੀਜਾ ਹੀ ਲੱਗਦਾ।
ਸਕਾ ਜੀ?
ਹਾਂਜੀ, ਸਗਾ।
ਸਕੇ ਭਤੀਜੇ ਨੇ ਤੁਹਾਡੇ ਤੇ ਗੋਲੀਆਂ ਚਲਾਈਆਂ, ਕੋਈ ਹੋਰ ਕਾਰਨ ਕੋਈ?
ਹਾਂਜੀ, ਫਾਇਰਿੰਗ ਗੋਲੀਆਂ। ਕੋਈ ਕਾਰਨ ਨਹੀਂ ਜੀ।
ਕੋਈ ਫੈਮਿਲੀ ਇਸ਼ੂ ਜਾਂ ਕੋਈ ਪ੍ਰਾਪਰਟੀ ਦਾ ਇੱਦਾਂ ਦਾ?
ਨਹੀਂ ਨਹੀਂ, ਕੋਈ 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 ਇਸ਼ੂ ਨਹੀਂ ਜੀ।
ਕੀ ਕਾਰਨ ਕੀ ਮੰਨਦੇ ਹੋ ਕਿਉਂ?
ਠੀਕ ਆ। ਪਿੱਛੇ ਇਹਨੇ ਪਹਿਲਾਂ ਮੇਰੀ ਬੇਟੀ ਨੂੰ ਸਾਲ ਪਹਿਲਾਂ ਪ- ਪਿਸਤੌਲ ਦਿਖਾ ਲਿਆ। ਅਸੀਂ ਉਦੋਂ ਹੀ ਕਿਹਾ ਕਿ ਚੱਲ ਕੋਈ ਨਹੀਂ, ਕੋਈ ਗੱਲ ਨਹੀਂ। ਉਹ ਤੋਂ ਬਾਅਦ ਇਹ ਚੱਗਰਾਂ ਵਾਲੇ ਦੀਪ ਨੂੰ ਉੱਥੇ ਅੱਡੇ ਦੇ ਵਿੱਚ ਪਿਸਤੌਲ ਲੈ ਕੇ ਉਹਦੇ ਪਿੱਛੇ ਨੱਠਿਆ। ਉਹਨੇ ਕਾਰਵਾਈ ਉੱਤੇ ਇੱਥੇ ਪਹਿਲਾਂ ਵੀ ਨਹੀਂ ਕੋਈ ਵੀ ਹੋਈ। ਹੁਣ ਇਹਨੇ ਪੰਜ ਫਾਇਰ ਮੇਰੇ ਤੇ ਕੀਤੇ, ਇੱਕ ਮੇਰੇ ਭਰਾ, ਅਸੀਂ ਪਿੱਛੇ ਨੱਠੇ ਬਾਅਦ ਚ, ਤੇ ਇੱਕ ਇੱਕ ਫਾਇਰ ਮੇਰੇ ਭਰਾ ਤੇ ਕੀਤਾ। ਇਹਦੇ ਨਾਲ ਤਿੰਨਾਂ ਚੌਂ ਬੰਦਿਆਂ ਦੀ ਟੀਮ ਰਲੀ ਆ। ਉਹ ਕਹਿੰਦੇ।